ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਬ੍ਰੈਡ ਮਲਾਈ ਰੋਲ। ਦੇਖੋ ਜੀ, ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ ਹੈ, ਬਣਦਾ ਵੀ ਬਹੁਤ ਜਲਦੀ ਹੈ। ਜਿਹਦੇ ਵਾਸਤੇ ਆਪਾਂ ਇੱਕ ਪੈਕਟ ਆਪਾਂ ਬ੍ਰੈਡ ਦਾ ਲਿੱਤਾ ਹੈ। ਇਹਦੇ ਵਿੱਚੋਂ ਆਪਾਂ ਸਿਰਫ ਆਪਾਂ 6-7 ਹੀ ਆਪਾਂ ਬ੍ਰੈਡ ਆਪਾਂ ਲਵਾਂਗੇ, ਬਾਕੀ ਦੇ ਆਪਾਂ ਘਰੇ ਯੂਜ਼ ਕਰ ਲਵਾਂਗੇ। ਗੈਸ ਤੇ ਆਪਾਂ ਫਰਾਈ ਪੈਨ ਰੱਖਿਆ। ਫਰਾਈ ਪੈਨ ਦੇ ਵਿੱਚ ਪਹਿਲਾਂ ਆਪਾਂ ਅੱਧੀ ਗਲਾਸੀ ਆਪਾਂ ਪਾਣੀ ਦੀ ਪਾਈ ਹੈ। ਪਾਣੀ ਆਪਾਂ ਤਾਂ ਪਾਇਆ ਵੀ ਆਪਣਾ ਦੁੱਧ ਥੱਲੇ ਨਾਲ ਨਾ ਲੱਗੇ, ਕੜਾਈ ਦੇ ਨਾਲ ਨਾ ਚਿਪਕੇ ਦੁੱਧ, ਇਸ ਕਰਕੇ ਆਪਾਂ ਪਾਣੀ ਪਾਇਆ ਪਹਿਲਾਂ। ਉਹਦੇ ਵਿੱਚ ਆਪਾਂ ਅੱਧਾ ਕਿਲੋ ਦੁੱਧ ਪਾਇਆ। ਦੁੱਧ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਦੁੱਧ ਦੇ ਵਿੱਚ ਪਾਣੇ ਆਪਾਂ ਚੀਨੀ। ਹੁਣ ਆਪਾਂ ਦੁੱਧ ਦੇ ਵਿੱਚ ਆਪਾਂ ਚੀਨੀ ਪਾਉਣ ਲੱਗੇ ਹਾਂ। ਟੋਟਲ ਆਪਾਂ 4 ਚਮਚ ਆਪਾਂ ਚੀਨੀ ਦੇ ਪਾਏ ਆ। ਇੱਧਰ ਆਪਾਂ ਲਿੱਤਾ ਜੀ ਠੰਡਾ ਦੁੱਧ। ਆਹ ਦੇਖੋ, ਅੱਧੀ ਗਲਾਸੀ ਆਪਾਂ ਠੰਡੇ ਦੁੱਧ ਦੀ ਲਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਟਰਡ। 2 ਚਮਚ ਆਪਾਂ ਕਸਟਰਡ ਪਾਊਡਰ ਪਾਵਾਂਗੇ। ਇਹਨੂੰ ਹੁਣ ਆਪਾਂ ਮਿਕਸ ਕਰ ਦਾਂਗੇ। ਇਹਦੀਆਂ ਗੁਠਲੀਆਂ ਨਹੀਂ ਬਣਨੀਆਂ ਚਾਹੀਦੀਆਂ ਕਸਟਰਡ ਦੀਆਂ। ਇਹਨੂੰ ਚੰਗੀ ਤਰ੍ਹਾਂ ਆਪਾਂ ਦੁੱਧ ਦੇ ਵਿੱਚ ਆਪਾਂ ਘੋਲ ਦਾਂਗੇ। ਆਹ ਦੇਖੋ ਜੀ, ਕਸਟਰਡ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਘੋਲ ਲਿੱਤਾ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਆਪਾਂ ਦੁੱਧ ਦੇ ਵਿੱਚ ਆਪਾਂ ਪਾਵਾਂਗੇ। ਗੈਸ ਨੂੰ ਆਪਾਂ ਤੇਜ਼ ਕੀਤਾ ਹੈ। ਥੋੜਾ ਥੋੜਾ ਕਰਕੇ ਪਾਵਾਂਗੇ ਆਪਾਂ, ਇਕੱਠਾ ਨਹੀਂ ਪਾਵਾਂਗੇ। ਇਹਨੂੰ ਹੁਣ ਆਪਾਂ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ। ਆਹ ਦੇਖੋ ਜੀ, ਦੁੱਧ ਨੂੰ ਉਬਾਲਾ ਆਈ ਜਾਂਦਾ। ਆਹ ਦੇਖੋ, ਦੁੱਧ ਗਾੜਾ ਹੋਈ ਜਾਂਦਾ ਨਾਲ ਦੀ ਨਾਲ ਕਸਟਰਡ ਪਾਊਡਰ ਨਾਲ। ਹੁਣ ਆਪਾਂ ਇਹਦੇ ਵਿੱਚ ਆਪਾਂ ਪਾਵਾਂਗੇ ਇਲਾਚੀ। 4 ਆਪਾਂ ਇਲਾਚੀਆਂ ਲਿੱਤੀਆਂ, ਇਹਨਾਂ ਨੂੰ ਆਪਾਂ ਵੇਖੋ ਜੀ ਕੁੱਟ ਲਿੱਤਾ ਸੀ। ਇਹਨੂੰ ਹੁਣ ਆਪਾਂ ਕਸਟਰਡ ਦੁੱਧ ਦੇ ਵਿੱਚ ਪਾ ਦਾਂਗੇ। ਹੁਣ ਆਪਾਂ ਕੋਲ ਆਪਾਂ ਡਰਾਈ ਫਰੂਟ ਕੱਟ ਲੈਣੇ। ਆਹ ਕੱਟ ਲਿੱਤੇ ਆ। ਹੁਣ ਆਪਾਂ ਡਰਾਈ ਫਰੂਟ ਆਪਾਂ ਕਸਟਰਡ ਵਾਲੇ ਦੁੱਧ ਦੇ ਵਿੱਚ ਪਾ ਦਾਂਗੇ। 5 ਮਿੰਟ ਵਾਸਤੇ ਆਪਾਂ ਹੋਰ ਪਕਾਵਾਂਗੇ ਬਸ, ਫਿਰ ਆਪਾਂ ਦੁੱਧ ਨੂੰ ਠੰਡਾ ਕਰਾਂਗੇ। ਉਨੀ ਦੇਰ ਵਾਸਤੇ ਹੁਣ ਆਪਾਂ ਬ੍ਰੈਡ ਦੀ ਆਪਾਂ ਕਟਿੰਗ ਕਰ ਲੈਂਦੇ ਹਾਂ। ਆਹ ਦੇਖੋ ਜੀ, ਜਿਹੜਾ ਬ੍ਰੈਡ ਦਾ ਸਭ ਤੋਂ ਪਹਿਲਾ ਪੀਸ ਹੋਵੇਗਾ ਆਪਾਂ ਉਹ ਨਹੀਂ ਪਾਵਾਂਗੇ। ਹੁਣ ਆਪਾਂ ਬ੍ਰੈਡ ਦੀਆਂ ਸਾਈਡਾਂ ਉਤਾਰ ਦਿੰਨੇ ਹਾਂ।
ਜਿਹੜੇ ਇਹਦੀਆਂ ਸਾਈਡਾਂ ਉਤਾਰੀਆਂ, ਉਹਦੇ ਆਪਾਂ ਬ੍ਰੈਡ ਕ੍ਰਮਸ ਬਣਾ ਲਾਂਗੇ, ਵੇਸਟ ਨਹੀਂ ਕਰਾਂਗੇ। ਉਧਰ ਆਪਾਂ ਕਸਟਰਡ ਵਾਲਾ ਦੁੱਧ ਵੀ ਚੈੱਕ ਕਰ ਲੈਂਦੇ ਨਾਲ। ਆ ਦੇਖੋ, ਦੁੱਧ ਆਪਣਾ ਗਾੜਾ ਹੋ ਚੁੱਕਿਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਆ। ਇਹਨੂੰ ਹੁਣ ਆਪਾਂ ਠੰਡਾ ਕਰ ਲੈਂਦੇ। ਆ ਦੇਖੋ, ਇੰਨਾ ਕੁ ਗਾੜਾ ਆਪਾਂ ਬਸ ਰੱਖਣਾ ਸੀ, ਕਿਉਂਕਿ ਇਸ ਤੋਂ ਬਾਅਦ ਠੰਡਾ ਹੋ ਕੇ ਇਹਨੇ ਹੋਰ ਗਾੜਾ ਹੋ ਜਾਣਾ। ਆ ਦੇਖੋ, ਹੁਣ ਆਪਾਂ ਸਾਈਡਾਂ ਉਤਾਰਦੇ ਹਾਂ। ਬ੍ਰੈਡ ਆਪਾਂ ਤਾਜ਼ਾ ਲੈਣਾ ਹੈ ਮਲਾਈ ਰੋਲ ਵਾਸਤੇ। ਆਹ ਦੇਖੋ, ਹੁਣ ਆਪਾਂ ਇੱਕ ਇੱਕ ਕਰਕੇ ਬ੍ਰੈਡ ਨੂੰ ਆਪਾਂ ਇਸ ਤਰ੍ਹਾਂ ਵੇਲਣੇ ਦੇ ਨਾਲ ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਦੀ ਸੈਟਿੰਗ ਕਰ ਦਾਂਗੇ ਬ੍ਰੈਡ ਦੀ। ਆਹ ਦੇਖੋ, ਆਪਾਂ ਦੋ ਦੋ ਬ੍ਰੈਡ ਇਕੱਠੇ ਲਿੱਤੇ ਆ। ਹੁਣ ਆਪਾਂ ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਆਪਾਂ ਦੁੱਧ ਦਾ। ਗੈਸ ਆਪਾਂ ਮੀਡੀਅਮ ਕੀਤੀ। ਇਹਦੇ ਵਿੱਚ ਪਾਵਾਂਗੇ ਆਪਾਂ ਅੱਧੀ ਕੌਲੀ ਆਪਾਂ ਮਿਲਕ ਪਾਊਡਰ ਦੀ ਪਾਵਾਂਗੇ। ਆਹ ਦੇਖੋ, ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਨਾਲ ਦੀ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਦੀਆਂ ਗੁਠਲੀਆਂ ਨਹੀਂ ਬਣਨੀਆਂ ਚਾਹੀਦੀਆਂ ਦੁੱਧ ਦੀਆਂ। ਆਹ ਦੇਖੋ, ਦੁੱਧ ਦੇ ਅੰਦਰ ਆਪਾਂ ਮਿਕਸ ਕਰ ਦਿੱਤਾ ਮਿਲਕ ਪਾਊਡਰ। ਅੱਧੀ ਕੌਲੀ ਆਪਾਂ ਕੋਕੋਨਟ ਪਾਊਡਰ ਦੀ ਪਾਉਣ ਲੱਗੇ ਹਾਂ ਦੁੱਧ ਦੇ ਅੰਦਰ। ਇਹ ਵੀ ਆਪਾਂ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਹੁਣ ਆਪਾਂ ਦੁੱਧ ਨੂੰ ਆਪਾਂ ਗਾੜਾ ਕਰ ਲੈਂਦੇ ਹਾਂ। ਇਹਦਾ ਆਪਾਂ ਇਸ ਤਰ੍ਹਾਂ ਡੋ ਤਿਆਰ ਕਰਨਾ ਜਿਸ ਤਰ੍ਹਾਂ ਖੋਇਆ ਹੁੰਦਾ ਹੈ। ਜੇਕਰ ਆਪਾਂ ਇਸ ਤਰ੍ਹਾਂ ਆਪਣੇ ਕੋਲ ਖੋਇਆ ਹੋਵੇ, ਆਪਾਂ ਖੋਇਆ ਵੀ ਯੂਜ਼ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈ ਆਪਾਂ ਇਸ ਤਰ੍ਹਾਂ ਕਸਟਰਡ ਪਾਊਡਰ ਤੇ ਕੋਕੋਨਟ ਪਾਊਡਰ ਪਾ ਕੇ ਆਪਾਂ ਖੋਇਆ ਤਿਆਰ ਕਰਨਾ। ਆਪਾਂ ਕੱਲਾ ਖੋਇਆ ਵੀ ਬ੍ਰੈਡ ਦੇ ਅੰਦਰ ਲਗਾ ਕੇ ਮਲਾਈ ਰੋਲ ਬਣਾ ਸਕਦੇ ਹਾਂ। ਇਹਨੂੰ ਹੁਣ ਆਪਾਂ ਗਾੜਾ ਕਰ ਲੈਂਦੇ ਹਾਂ। 2 ਚਮਚ ਆਪਾਂ ਇਹਦੇ ਵਿੱਚ ਚੀਨੀ ਦੇ ਪਾਉਂਦੇ ਹਾਂ, ਕਿਉਂਕਿ ਮਿਲਕ ਪਾਊਡਰ ਮਿੱਠਾ ਹੁੰਦਾ ਹੈ, ਇਸ ਕਰਕੇ ਆਪਾਂ 2 ਹੀ ਚਮਚ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਚੀਨੀ ਪਾ ਕੇ। ਹੁਣ ਆਪਾਂ ਦੁੱਧ ਦੇ ਵਿੱਚ ਮਿਕਸ ਕਰਾਂਗੇ ਜਿਹੜੇ ਆਪਾਂ ਬ੍ਰੈਡ ਦੀ ਆਪਾਂ ਸਾਈਡਾਂ ਉਤਾਰੀਆਂ ਬ੍ਰੈਡ ਦੀਆਂ, ਹੱਥ ਦੇ ਨਾਲ ਭੋਰ ਦਾਂਗੇ ਇਸ ਤਰ੍ਹਾਂ ਦੁੱਧ ਦੇ ਅੰਦਰ। ਆਹ ਦੇਖੋ, ਆਹ ਦੇਖੋ, ਬਸ ਇਹ ਆਪਾਂ ਸਾਰੇ ਨਹੀਂ ਪਾਏ, ਥੋੜਾ ਜਿਹਾ ਪਾਇਆ ਆਪਾਂ। ਬ੍ਰੈਡ ਦੀਆਂ ਸਾਈਡਾਂ ਆਪਾਂ ਜਿਹੜੀਆਂ ਉਤਾਰੀਆਂ ਸੀ, ਆਪਾਂ ਥੋੜਾ ਜਿਹਾ ਬ੍ਰੈਡ ਪਾਇਆ, ਸਾਰਾ ਨਹੀਂ ਪਾਇਆ। ਹੁਣ ਆਪਾਂ ਇਹਨੂੰ ਗਾੜਾ ਕਰ ਲੈਂਦੇ ਹਾਂ। ਹਾਂ, ਆਹ ਦੇਖੋ ਜੀ, ਗਾੜਾ ਆਪਾਂ ਕਰ ਲਿੱਤਾ। ਦੁੱਧ ਦੇ ਅੰਦਰ ਪਾਇਆ ਸੀ ਜਿਹੜਾ ਆਪਾਂ ਮਿਲਕ ਪਾਊਡਰ ਔਰ ਬ੍ਰੈਡ ਪਾਇਆ ਸੀ, ਨਾਲ ਨਾਲ ਆਪਾਂ ਪਾਇਆ ਸੀ ਇਹਦੇ ਵਿੱਚ ਕੋਕੋਨਟ ਪਾਊਡਰ। ਆਹ ਦੇਖੋ, ਇਹ ਇੱਕ ਖੋਏ ਦੀ ਤਰ੍ਹਾਂ ਵੇਖੋ ਜੀ ਗਾੜਾ ਹੋ ਗਿਆ। ਜ਼ਰੂਰੀ ਨਹੀਂ ਆਪਾਂ ਖੋਏ ਪਾਣਾ, ਇਹ ਆਪਾਂ ਖੋਏ ਦੀ ਜਗ੍ਹਾ ਆਪਾਂ ਇਹ ਵਾਲੀ ਬ੍ਰੈਡ ਰੋਲ ਦੇ ਵਿੱਚ ਆਪਾਂ ਸਟਫਿੰਗ ਤਿਆਰ ਕੀਤੀ ਹੈ। ਜੇਕਰ ਆਪਣੇ ਕੋਲ ਖੋਇਆ ਹੋਵੇਗਾ ਫਿਰ ਆਪਾਂ ਇਦਾਂ ਨਹੀਂ ਬਣਾਵਾਂਗੇ, ਫਿਰ ਆਪਾਂ ਸਿੱਧਾ ਆਪਾਂ ਖੋਏ ਨੂੰ ਹੀ ਆਪਾਂ ਇਹਦੇ ਬ੍ਰੈਡ ਦੇ ਵਿੱਚ ਲਗਾ ਕੇ ਆਪਾਂ ਮਲਾਈ ਰੋਲ ਤਿਆਰ ਕਰ ਲਾਂਗੇ। ਆਹ ਦੇਖੋ ਜੀ, ਗੈਸ ਨੂੰ ਹੁਣ ਆਪਾਂ ਬੰਦ ਕਰਨ ਲੱਗੇ ਆ। ਇਹਨੂੰ ਹੁਣ ਆਪਾਂ ਠੰਡਾ ਕਰਦੇ ਹਾਂ। ਠੰਡਾ ਹੋ ਗਿਆ, ਜਦੋਂ ਠੰਡਾ ਹੋ ਗਿਆ ਉਦੋਂ ਹੋਰ ਗਾੜਾ ਹੋ ਜਾਵੇਗਾ। ਫਿਰ ਆਪਾਂ ਇਹਨੂੰ ਬ੍ਰੈਡ ਦੇ ਅੰਦਰ ਲਗਾ ਕੇ ਮਲਾਈ ਰੋਲ ਤਿਆਰ ਕਰਾਂਗੇ। ਆਹ ਦੇਖੋ, ਆਹ ਦੇਖੋ ਜੀ, ਜਿਹੜਾ ਕਸਟਰਡ ਵਾਲਾ ਦੁੱਧ ਹੈ ਉਹ ਵੀ ਠੰਡਾ ਹੋ ਚੁੱਕਾ ਹੈ। ਜਿਹੜਾ ਆਪਾਂ ਖੋਇਆ ਤਿਆਰ ਕੀਤਾ ਆਪਾਂ ਦੁੱਧ ਤੇ ਬ੍ਰੈਡ ਦਾ, ਉਹ ਵੀ ਠੰਡਾ ਹੋ ਚੁੱਕਿਆ ਹੈ। ਹੁਣ ਆਪਾਂ ਮਲਾਈ ਰੋਲ ਆਪਾਂ ਤਿਆਰ ਕਰਦੇ ਹਾਂ। ਆਹ ਲਿੱਤਾ ਜੀ ਆਪਾਂ ਬ੍ਰੈਡ, ਬ੍ਰੈਡ ਦੇ ਅੰਦਰ ਆਪਾਂ ਲਗਾਵਾਂਗੇ ਇਸ ਤਰ੍ਹਾਂ ਖੋਇਆ। ਇਹਦਾ ਇਸ ਤਰ੍ਹਾਂ ਆਪਾਂ ਰੋਲ ਬਣਾ ਲਾਂਗੇ। ਆਹ ਦੇਖੋ, ਰੋਲ ਬਣਾ ਕੇ ਇਸ ਤਰ੍ਹਾਂ ਆਪਾਂ ਪਲੇਟ ਦੇ ਅੰਦਰ ਰੱਖ ਦਾਂਗੇ। ਦੂਸਰਾ ਬ੍ਰੈਡ ਵੀ ਆਪਾਂ ਇਸ ਤਰ੍ਹਾਂ ਤਿਆਰ ਕਰ ਲਾਂਗੇ।
ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਰੋਲ ਬਣਾ ਲਾਂਗੇ। ਦੇਖੋ ਜੀ, ਜਿਹੜੀ ਆਪਾਂ ਬ੍ਰੈਡ ਦੇ ਅੰਦਰ ਸਟਫਿੰਗ ਲਗਾ ਰਹੇ ਹਾਂ, ਵਾਲੀ ਖੋਇਆ ਤਿਆਰ ਕੀਤਾ ਆਪਾਂ। ਜੇਕਰ ਆਪਣੇ ਕੋਲ ਖੋਇਆ ਹੈਗਾ, ਫਿਰ ਆਪਾਂ ਨੂੰ ਇਹਦੀ ਲੋੜ ਹੀ ਨਹੀਂ ਇਸ ਤਰ੍ਹਾਂ, ਫਿਰ ਆਪਾਂ ਸਿੱਧਾ ਹੀ ਆਪਾਂ ਖੋਇਆ ਲਗਾ ਸਕਦੇ ਹਾਂ ਬ੍ਰੈਡ ਦੇ ਅੰਦਰ। ਆਹ ਦੇਖੋ, ਆਹ ਦੇਖੋ ਜੀ, ਬ੍ਰੈਡ ਆਪਾਂ ਤਿਆਰ ਕਰ ਲਿੱਤੇ ਆ। ਹੁਣ ਆਪਾਂ ਇਹਦੇ ਉੱਪਰ ਪਾਉਂਦੇ ਆ ਕਸਟਰਡ ਵਾਲਾ ਦੁੱਧ। ਆਹ ਦੇਖੋ, ਆਹ ਦੇਖੋ ਜੀ, ਕਸਟਰਡ ਵਾਲਾ ਦੁੱਧ ਆਪਾਂ ਠੰਡਾ ਕਰਕੇ ਪਾਣਾ ਹੈ, ਗਰਮ ਨਹੀਂ ਪਾਣਾ। ਟਰੇ ਦੇ ਅੰਦਰ ਵੀ ਆਪਾਂ ਪਾ ਦਾਂਗੇ। ਆਹ ਦੇਖੋ, ਲਓ ਜੀ, ਹੁਣ ਆਪਾਂ ਇਹਦੇ ਉੱਪਰ ਲਗਾਉਂਦੇ ਹਾਂ ਡਰਾਈ ਫਰੂਟ। ਇਹ ਆਪਾਂ ਪਿਸਤਾ ਤੇ ਕਾਜੂ ਬਦਾਮ ਲਗਾ ਰਹੇ ਹਾਂ। ਹੁਣ ਆਪਾਂ ਇਹਦੇ ਉੱਪਰ ਲਗਾਉਂਦੇ ਹਾਂ ਚੈਰੀ। ਚੈਰੀ ਦੇਖੋ ਜੀ, ਆਪਸ਼ਨ ਹੈ, ਆਹ ਦੇਖੋ, ਲਗਾਣੀ ਹੋਵੇ ਲਗਾ ਸਕਦੇ ਹਾਂ, ਨਹੀਂ ਤੇ ਆਪਾਂ ਸਕਿਪ ਵੀ ਕਰ ਸਕਦੇ ਹਾਂ। ਆਹ ਦੇਖੋ ਜੀ, ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਆਹ ਮਲਾਈ ਰੋਲ ਆਪਣੇ ਬਣ ਕੇ ਤਿਆਰ ਹੈ। ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਬਹੁਤ ਹੀ ਜ਼ਿਆਦਾ ਸੌਫਟ ਹੈ। ਆਪਾਂ ਇੱਕ ਚਮਚ ਨਾਲ, ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਚੈੱਕ ਵੀ ਕਰ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ, ਮਲਾਈ ਰੋਲ ਬਣ ਕੇ ਆਪਣਾ ਤਿਆਰ ਹੈ। ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।